ਇਸ ਵੇਲੇ ਇੱਕ ਵੱਡੀ ਖਬਰ ਦਸਤਕ ਦੇ ਰਹੀ ਹੈ। ਖਬਰ ਜੁੜੀ ਹੈ ਸਰਬਜੀਤ ਸਿੰਘ ਖਾਲਸਾ ਦੇ ਨਾਲ। ਫਰੀਦਕੋਟ ਤੋਂ ਜੇਤੂ ਉਮੀਦਵਾਰ ਸਰਬਜੀਤ ਸਿੰਘ ਖਾਲਸਾ, ਜਿਨ੍ਹਾਂ ਨੇ ਹਾਲੇ ਐਮਪੀ ਬਣਨ ਤੋਂ ਬਾਅਦ, ਜਿੱਤਣ ਤੋਂ ਬਾਅਦ ਸਹੁੰ ਚੁੱਕਣੀ ਹੈ। ਸਹੁੰ ਚੁੱਕਣ ਤੋਂ ਬਾਅਦ ਉਹ ਸੰਸਦ ਦੇ ਵਿੱਚ ਆਪਣੀ ਕਾਰਗੁਜ਼ਾਰੀ ਵੀ ਦਿਖਾਉਣਗੇ ਜਿਹੜੇ ਆਗਾਮੀ ਸੈਸ਼ਨ ਆਉਣਗੇ। ਹਾਲੇ ਇਹ ਗੱਲਾਂ ਦੂਰ ਸੀ, ਪਰ ਉਸ ਤੋਂ ਪਹਿਲਾਂ ਗੱਲ ਜੁੜ ਗਈ ਕਿ ਕੀ ਉਹ ਮੋਦੀ ਦਾ ਸਮਰਥਨ ਕਰਨ ਜਾ ਰਹੇ ਨੇ, ਕੀ ਉਹ ਭਾਜਪਾ ਦਾ ਸਾਥ ਦੇਣਗੇ ਭਵਿੱਖ ਦੇ ਵਿੱਚ। ਇਸ ਦੇ ਬਾਰੇ ਸਾਰੇ ਦਾ ਸਾਰਾ ਸੱਚ ਬਾਹਰ ਆ ਗਿਆ। ਅਸੀਂ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰਾਂਗੇ ਕਿ ਸਰਬਜੀਤ ਸਿੰਘ ਖਾਲਸਾ ਦੇ ਬਾਰੇ ਇਹ ਗੱਲ ਕਿਸ ਨੇ ਤੇ ਕਦੋਂ ਤੇ ਕਿੱਥੇ ਕਹੀ ਕਿ ਸਰਬਜੀਤ ਸਿੰਘ ਖਾਲਸਾ ਨੂੰ ਸਪਸ਼ਟੀਕਰਨ ਦੇਣਾ ਪੈ ਗਿਆ। ਸਰਬਜੀਤ ਸਿੰਘ ਖਾਲਸਾ ਨੇ ਉਹ ਜਿੱਤ ਹਾਸਲ ਕੀਤੀ ਹੈ ਜਿਹੜੀ ਕਿ ਪਹਿਲਾਂ ਕਿਸੇ ਨੇ ਸ਼ੁਰੂ ਦੇ ਵਿੱਚ ਅਨੁਮਾਨ ਵੀ ਨਹੀਂ ਲਗਾਇਆ ਹੋਵੇਗਾ। ਉਤੋਂ ਕਰਮਜੀਤ ਅਨਮੋਲ ਪੂਰੀ ਟੱਕਰ ਦੇ ਰਹੇ ਸੀ, ਲੀਡ ਤੇ ਚੱਲ ਰਹੇ ਸੀ, ਪਰ ਅਖੀਰਲੇ, ਕਿਉਂਕਿ 1 ਜੂਨ ਨੂੰ ਸਾਰੇ ਜਾਣਦੇ ਨੇ ਪੰਜਾਬ 'ਚ ਚੋਣਾਂ ਸੀ, ਪਰ ਅਖੀਰਲੇ ਜਿਹੜੇ 10 ਦਿਨ ਸੀ ਉਸਨੇ ਪੂਰੀ ਦੀ ਪੂਰੀ ਫਰੀਦਕੋਟ ਦੀ ਹਵਾ ਬਦਲ ਕੇ ਰੱਖ ਦਿੱਤੀ ਸੀ। ਤਾਂ ਸਰਬਜੀਤ ਸਿੰਘ ਖਾਲਸਾ ਨੂੰ ਲੋਕਾਂ ਨੇ ਹੁੰਗਾਰਾ ਦਿੱਤਾ ਔਰ ਉੱਥੋਂ ਉਹ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕਰ ਜਾਂਦੇ ਨੇ। ਔਰ ਸਰਬਜੀਤ ਸਿੰਘ ਖਾਲਸਾ ਦੇ ਬਾਰੇ ਇਹ ਕਿਹਾ ਗਿਆ ਕਿ ਜਿਨ੍ਹਾਂ ਦੇ ਪੁਰਖਿਆਂ ਦੀ ਸਿੱਖ ਭਾਈਚਾਰੇ ਦੇ ਲਈ, ਕੌਮ ਦੇ ਲਈ ਇੱਕ ਵੱਡੀ ਕੁਰਬਾਨੀ ਜਾਂ ਵੱਡੀ ਕਾਰਵਾਈ ਉਹਨਾਂ ਨੇ ਕੀਤੀ, ਸਿਰਫ ਉਹ ਆਪਣੇ ਨਿੱਜ ਲਈ ਨਹੀਂ ਕੀਤੀ, ਕਿਉਂਕਿ ਉਹਨਾਂ ਨੂੰ ਕੌਮ ਦਾ ਦਰਦ ਸੀ, ਇਸ ਕਰਕੇ ਕੀਤੀ। ਸਾਰੇ ਜਾਣਦੇ ਨੇ ਕਿ ਸਰਬਜੀਤ ਸਿੰਘ ਖਾਲਸਾ ਦੇ ਜਿਹੜੇ ਪਿਤਾ ਨੇ ਉਹ ਬੇਅੰਤ ਸਿੰਘ ਤੇ ਸਤਵੰਤ ਸਿੰਘ, ਜਿਹੜੇ ਦੋ ਜੋੜੀ ਸੀ, ਜਿਨ੍ਹਾਂ ਨੇ ਉਸ ਵੇਲੇ ਦੇ ਤਤਕਾਲੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਅਸੈਸੀਨੇਸ਼ਨ ਕੀਤਾ ਸੀ, ਕਤਲ ਕੀਤਾ ਸੀ। ਕਾਨੂੰਨ ਦੀ ਨਜ਼ਰ ਦੇ ਵਿੱਚ ਬੇਸ਼ੱਕ ਉਹ ਦੋਸ਼ੀ ਸਨ, ਪਰ ਪੰਜਾਬ ਦੀ ਨਜ਼ਰ ਵਿੱਚ, ਜਿਹੜੇ ਸਿੱਖ ਭਾਈਚਾਰੇ ਦੀ ਨਜ਼ਰ ਦੇ ਵਿੱਚ ਉਹਨਾਂ ਨੇ ਦੋਸ਼ੀ ਨਹੀਂ ਮੰਨਿਆ ਜਾਂਦਾ। ਉਹਨਾਂ ਨੂੰ ਕਿਹਾ ਜਾਂਦਾ ਕਿ ਉਹ ਤਾਂ ਸ਼ਹੀਦ ਨੇ। ਤੇ ਉਹਨਾਂ ਦੇ ਸੁਪੁੱਤਰ ਸਰਬਜੀਤ ਸਿੰਘ ਖਾਲਸਾ ਨੇ, ਉਹਨਾਂ ਦਾ ਪਿਛੋਕੜ ਸਾਰੇ ਹੀ ਹੁਣ ਤੱਕ ਲਗਭਗ ਜਾਣਦੇ ਨੇ। ਪਰ ਹੁਣ ਇੱਕ ਸਵਾਲ ਜਿਹੜਾ ਅਸੀਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰ ਰਹੇ ਹਾਂ, ਖਬਰ ਸਾਂਝੀ ਕਰ ਰਹੇ ਹਾਂ ਕਿ ਸਰਬਜੀਤ ਸਿੰਘ ਖਾਲਸਾ ਦੇ ਬਾਰੇ ਉਹ ਕਿਹੜੇ ਲੋਕ ਨੇ ਜਿਨ੍ਹਾਂ ਨੇ ਅਫਵਾਹ ਫੈਲਾ ਦਿੱਤੀ ਕਿ ਸਰਬਜੀਤ ਸਿੰਘ ਖਾਲਸਾ ਨੇ ਮੋਦੀ ਦਾ ਜਾ ਕੇ ਸਾਥ ਦੇਣਾ ਹੈ, ਭਾਜਪਾ ਦਾ ਜਾ ਕੇ ਸਮਰਥਨ ਦੇਣਾ ਹੈ। ਤਾਂ ਸਰਬਜੀਤ ਸਿੰਘ ਖਾਲਸਾ ਕੋਲ ਵੀ ਇਹ ਗੱਲਾਂ ਪੁੱਜੀਆਂ ਹੋਣਗੀਆਂ, ਜਿਸ ਦੇ ਕਰਕੇ ਉਹਨਾਂ ਨੇ ਆਪਣੇ ਅਫੀਸ਼ੀਅਲ ਅਕਾਊਂਟ ਤੋਂ ਇੱਕ ਵੀਡੀਓ ਸਾਂਝੀ ਕੀਤੀ ਹੈ, ਜਾਰੀ ਕੀਤੀ ਹੈ, ਜਿਸ ਦੇ ਵਿੱਚ ਉਹ ਕੀ ਸਪਸ਼ਟੀਕਰਨ ਦਿੰਦੇ ਨਜ਼ਰ ਆ ਰਹੇ ਨੇ। ਉਹਨਾਂ ਨੇ ਸਾਫ਼ ਕਹਿ ਦਿੱਤਾ ਹੈ ਕਿ ਇਹ ਸਾਰੀ ਦੀ ਸਾਰੀ ਅਫਵਾਹ ਹੈ, ਇਸ ਤਰ੍ਹਾਂ ਦੀ ਕੋਈ ਗੱਲ ਹੀ ਨਹੀਂ। ਹਾਲੇ ਤੇ ਉਹਨਾਂ ਨੇ ਭਵਿੱਖ ਦੀ ਰਣਨੀਤੀ ਉਲੀਕਣੀ ਹੈ, ਆਪਣੇ ਸੰਗੀਆਂ ਸਾਥੀਆਂ ਦੇ ਨਾਲ ਸਲਾਹ ਮਸ਼ਵਰਾ ਕਰਨਾ ਹੈ ਕਿ ਅਸੀਂ ਸੰਸਦ ਵਿੱਚ ਰੋਲ ਕੀ ਨਿਭਾਈਏ। ਉਹਨਾਂ ਨੇ ਇੱਥੋਂ ਤੱਕ ਇਸ਼ਾਰਾ ਕਰ ਦਿੱਤਾ ਕਿ ਉਹ ਇਸ ਤਰ੍ਹਾਂ ਦੀ ਗੱਲ ਕਦੇ ਵੀ ਨਹੀਂ ਕਰਨਗੇ, ਉਹ ਭਾਜਪਾ ਦਾ ਸਾਥ ਦੇਣਾ ਤਾਂ ਦੂਰ ਦੀ ਗੱਲ, ਸੋਚ ਵੀ ਨਹੀਂ ਸਕਦੇ। ਸਰਬਜੀਤ ਸਿੰਘ ਖਾਲਸਾ ਨੇ ਖੁਦ ਸਪਸ਼ਟੀਕਰਨ ਦਿੱਤਾ ਹੈ। ਤਾਂ ਅਸੀਂ ਉਹਨਾਂ ਦਾ ਬਿਆਨ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ ਕਿ ਉਹ ਕੀ ਕਹਿ ਰਹੇ ਨੇ। ਸਰਬਜੀਤ ਸਿੰਘ ਖਾਲਸਾ ਨੇ ਜਿਹੜਾ ਬਿਆਨ ਸਾਂਝਾ ਕੀਤਾ ਉਹ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ।
ਸਾਧ ਸੰਗਤ ਜੀ, ਜਿਹੜੀਆਂ ਵੀ ਤੁਹਾਡੇ ਕੋਲ ਇਹ ਗੱਲਾਂ ਆ ਰਹੀਆਂ ਉੱਡ ਕੇ ਅਫਵਾਹਾਂ ਕਿ ਮੈਂ ਸਿੱਧਾ ਹੀ ਜਾ ਕੇ ਮੋਦੀ ਨੂੰ ਸਮਰਥਨ ਦੇ ਦੂੰਗਾ, ਇਹ ਜਿਹੀ ਕੋਈ ਗੱਲ ਹੀ ਨਹੀਂ ਹੈ, ਬਿਲਕੁਲ ਇਹ ਝੂਠੀਆਂ ਗੱਲਾਂ ਹੈ। ਹਲੇ ਤੱਕ ਤਾਂ ਅਸੀਂ ਕੋਈ ਮਨ ਹੀ ਨਹੀਂ ਬਣਾਇਆ ਵੀ ਕੀ ਕਰਨਾ ਕੀ ਨਹੀਂ ਕਰਨਾ, ਕਿਉਂਕਿ ਮੈਂ ਇੱਕ ਗੱਲ ਸੋਚੀ ਹੋਈ ਹੈ ਬਈ ਮੈਂ ਆਪਣੇ ਇਲਾਕੇ ਦੇ ਸਾਰੇ ਜਿੰਨੇ ਵਰਕਰ ਹੈ ਪਿੰਡਾਂ ਦੇ ਵਿੱਚ, ਸਾਰਿਆਂ ਦੀ ਸਲਾਹ ਲਊਂਗਾ, ਹਲਕਾ ਵਾਸੀਆਂ ਦੀ, ਜਿਵੇਂ ਉਹ ਕਹਿਣਗੇ ਉਵੇਂ ਕਰੂੰਗਾ। ਹਲੇ ਤੱਕ ਤਾਂ ਅਸੀਂ ਕੁਝ ਸੋਚਿਆ ਹੀ ਨਹੀਂ। ਇਹ ਬਿਲਕੁਲ ਝੂਠੀਆਂ ਗੱਲਾਂ ਹੈ ਕਿ ਜੀ ਮੋਦੀ ਨੂੰ ਸਮਰਥਨ ਦੇ ਦੇਣਾ, ਇਹ 100% ਝੂਠ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਤੁਸੀਂ ਖੁਦ ਸੁਣਿਆ, ਸਰਬਜੀਤ ਸਿੰਘ ਖਾਲਸਾ ਨੇ ਕਿਹਾ ਕਿ 100% ਝੂਠ ਹੈ। ਹਜੇ ਤੇ ਉਹਨਾਂ ਨੇ ਕੁਝ ਸੋਚਿਆ ਹੀ ਨਹੀਂ, ਇਲਾਕਾ ਨਿਵਾਸੀਆਂ ਦੇ ਨਾਲ ਸਲਾਹ ਮਸ਼ਵਰਾ ਕਰਨਾ ਹੈ, ਹਲਕਾ ਨਿਵਾਸੀਆਂ ਨਾਲ ਸਲਾਹ ਮਸ਼ਵਰਾ ਕਰਨਾ ਹੈ। ਉਹਨਾਂ ਨੇ ਕਿਹਾ ਕਿ ਅਗਲੀ ਰਣਨੀਤੀ ਹਾਲੇ ਉਲੀਕਣੀ ਹੈ ਕਿ ਕਰਨਾ ਕੀ ਹੈ। ਪਰ ਸਰਬਜੀਤ ਸਿੰਘ ਖਾਲਸਾ ਦਾ ਇਸ ਤਰ੍ਹਾਂ ਪਹਿਲਾਂ ਵੀ ਇੱਕ ਆਡੀਓ ਹੈ ਜਿਹੜਾ ਉਹ ਹਾਲੇ ਵੋਟਾਂ ਪੈਣੀਆਂ ਸੀ, ਉਸ ਤੋਂ ਪਹਿਲਾਂ ਵੀ ਇੱਕ ਵਿਅਕਤੀ ਨੇ ਜਿਹੜਾ ਉਹਨਾਂ ਦਾ ਆਡੀਓ ਵਾਇਰਲ ਕਰ ਦਿੱਤਾ ਫੋਨ ਤੇ ਗੱਲਬਾਤ ਕਰਦਿਆਂ ਦਾ। ਉਹ ਕੌਣ ਸੀ ਵਿਅਕਤੀ, ਇਸ ਦੇ ਬਾਰੇ ਸਰਬਜੀਤ ਸਿੰਘ ਖਾਲਸਾ ਜ਼ਿਆਦਾ ਜਾਣਕਾਰੀ ਦੇ ਸਕਦੇ ਨੇ, ਜਿਸ ਦੇ ਵਿੱਚ ਫੰਡਿੰਗ ਦੀ ਗੱਲ ਹੋ ਰਹੀ ਹੈ ਕਿ ਅਸੀਂ ਅੰਮ੍ਰਿਤਪਾਲ ਸਿੰਘ ਦੇ ਲਈ ਤੇ ਫੰਡ ਇੰਨਾ ਭੇਜ ਦਿੱਤਾ, ਤੁਹਾਨੂੰ ਕਿੰਨਾ ਚਾਹੀਦਾ? ਤੇ ਉਸ ਦੇ ਵਿੱਚ ਸਰਬਜੀਤ ਸਿੰਘ ਖਾਲਸਾ ਨੇ ਜਵਾਬ ਦੇ ਰੂਪ ਵਿੱਚ ਕਿਹਾ ਕਿ ਮੈਂ ਹੁਣ ਵਾਪਸ ਨਹੀਂ ਜਾਣਾ, ਇੱਥੋਂ ਜਿੱਤਾਂ ਹਾਰਾਂ ਮੈਨੂੰ ਘਰ ਦੀ ਵੀ ਜ਼ਰੂਰਤ ਹੈ, ਕਿਉਂਕਿ ਹਰੇਕ ਦੇ ਲਈ ਰਹਿਣ ਦਾ ਟਿਕਾਣਾ ਤਾਂ ਚਾਹੀਦਾ ਹੁੰਦਾ। ਪਰ ਉਸ ਆਡੀਓ ਨੂੰ ਹੋਰ ਢੰਗ ਦੇ ਨਾਲ ਪੇਸ਼ ਕੀਤਾ ਗਿਆ, ਇਹ ਦੱਸਿਆ ਜਾਂਦਾ ਰਿਹਾ। ਪਰ ਇਸ ਤਰ੍ਹਾਂ ਦੇ ਲੋਕ ਕਿਹੜੇ ਨੇ ਕਿ ਜਿਹੜੇ ਸਰਬਜੀਤ ਸਿੰਘ ਖਾਲਸਾ ਨੂੰ ਜਾਂ ਤੇ ਬਦਨਾਮ ਕਰਨਾ ਚਾਹੁੰਦੇ ਨੇ ਜਾਂ ਕਿਸੇ ਨਾ ਕਿਸੇ ਤਰ੍ਹਾਂ ਗੱਲਾਂ ਵਿੱਚ ਲਿਆ ਕੇ ਉਹ ਆਡੀਓ ਕਲਿੱਪ ਉਹਨਾਂ ਕੋ ਵਾਇਰਲ ਕਰ ਦਿੰਦੇ ਨੇ, ਜਿਸ ਦੇ ਨਾਲ ਇਸ ਤਰ੍ਹਾਂ ਲੱਗੇ ਕਿ ਜਿਵੇਂ ਸਰਬਜੀਤ ਸਿੰਘ ਖਾਲਸਾ ਆਪਣੀ ਕੌਮ ਦੀ ਖਾਤਰ ਨਹੀਂ ਜਾਂ ਲੋਕਾਂ ਦੀ ਖਾਤਰ ਐਮਪੀ ਨਹੀਂ ਬਣਨਾ ਚਾਹੁੰਦੇ, ਸਗੋਂ ਆਪਣੀ ਨਿੱਜ ਦੀ ਖਾਤਰ ਐਮਪੀ ਬਣਨਾ ਚਾਹੁੰਦੇ ਨੇ। ਇੱਕ ਬਹੁਤ ਵੱਡਾ ਸਵਾਲ ਹੈ, ਇਹਨਾਂ ਲੋਕਾਂ ਦੀ ਪਛਾਣ ਜ਼ਰੂਰ ਹੋਣੀ ਚਾਹੀਦੀ ਹੈ ਕਿ ਉਹਨਾਂ ਨੂੰ ਇਸ ਤਰ੍ਹਾਂ ਕਰਨ ਦੇ ਲਈ ਪ੍ਰੇਰਿਤ ਕੌਣ ਕਰਦਾ ਹੈ ਜਾਂ ਭੇਜਦਾ ਕੌਣ ਹੈ ਜਾਂ ਗੱਲ ਕਰਨ ਦੇ ਲਈ ਕਹਿੰਦਾ ਕੌਣ ਹੈ। ਪਰ ਜਿੱਥੋਂ ਤੱਕ ਰਹੀ ਗੱਲ ਕਿ ਕੀ ਉਹ narendra modi ਜਾਂ ਭਾਜਪਾ ਦਾ ਸਾਥ ਦੇਣਗੇ ਹੁਣ ਐਮਪੀ ਬਣਨ ਤੋਂ ਬਾਅਦ, ਜਿੱਤਣ ਤੋਂ ਬਾਅਦ, ਤਾਂ ਉਹਨਾਂ ਨੇ ਮਨਾ ਕਰ ਦਿੱਤਾ ਹੈ। ਮਨਾ ਕੀ ਕੀਤਾ ਕਿ ਉਹ ਜਿਹੜੀ ਗੱਲ ਚੱਲ ਰਹੀ ਸੀ, ਹਾਲਾਂਕਿ ਇਸ ਦੇ ਬਾਰੇ ਸਾਡੇ ਕੋਲ ਪਹਿਲਾਂ ਕੋਈ ਜਾਣਕਾਰੀ ਨਹੀਂ ਸੀ ਕਿ ਉਹਨਾਂ ਬਾਰੇ ਕਿਸ ਨੇ ਕਦੋਂ ਕਿਹਾ ਕਿ ਉਹ ਭਾਜਪਾ ਦਾ ਜਾਂ ਮੋਦੀ ਦਾ ਸਾਥ ਦੇਣਗੇ। ਹੋ ਸਕਦਾ ਹੈ ਕੁਝ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਪੋਸਟਾਂ ਪਾਈਆਂ ਗਈਆਂ ਹੋਣ ਜਾਂ ਸਰਬਜੀਤ ਸਿੰਘ ਖਾਲਸਾ ਨੂੰ ਆ ਕੇ ਦੱਸਿਆ ਗਿਆ ਹੋਵੇ ਕਿ ਤੁਹਾਡੇ ਬਾਰੇ ਤਾਂ ਇਹ ਚਰਚਾ ਹੋ ਰਹੀ ਹੈ ਕਿ ਤੁਸੀਂ ਜਾ ਰਹੇ ਹੋ, ਤਾਂ ਫਿਰ ਹੋ ਸਕਦਾ ਸਰਬਜੀਤ ਸਿੰਘ ਖਾਲਸਾ ਨੂੰ ਲੱਗਿਆ ਹੋਵੇ ਕਿ ਇਸ ਦੇ ਉੱਤੇ ਸਪਸ਼ਟੀਕਰਨ ਦੇ ਦੇਣਾ ਚਾਹੀਦਾ ਹੈ ਕਿ ਉਹਨਾਂ ਦੀ ਅਗਲੀ ਰਣਨੀਤੀ ਕੀ ਹੈ। ਤਾਂ ਸਰਬਜੀਤ ਸਿੰਘ ਖਾਲਸਾ ਦੀ ਆਪਣੀ ਆਵਾਜ਼ ਦੇ ਵਿੱਚ ਜਿਹੜਾ ਬਿਆਨ ਉਹਨਾਂ ਦਾ ਆਇਆ ਹੈ, ਉਹਨਾਂ ਨੇ ਇੱਕ ਵੀਡੀਓ ਜਾਰੀ ਕੀਤਾ, ਉਸ ਦੀ ਅਸੀਂ ਆਵਾਜ਼ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਸਰਬਜੀਤ ਸਿੰਘ ਖਾਲਸਾ ਨੇ ਕਿਹਾ ਕਿ 100% ਝੂਠ ਹੈ, ਇਸ ਦੀ ਕੋਈ ਵੀ ਸੱਚਾਈ ਨਹੀਂ ਹੈ। ਅੱਗੇ ਉਹਨਾਂ ਨੇ ਕਿਸ ਦਾ ਸਾਥ ਦੇਣਾ, ਕਿਵੇਂ ਕਰਨਾ ਹੈ, ਰਣਨੀਤੀ ਕੀ ਲਿਖਣੀ ਹੈ, ਇਲਾਕੇ ਦੇ ਲਈ ਕੰਮ ਕਿਵੇਂ ਕਰਨਾ ਹੈ, ਇਸ ਦੇ ਬਾਰੇ ਹਾਲੇ ਉਹਨਾਂ ਨੇ ਪਲਾਨ ਤਿਆਰ ਕਰਨਾ ਹੈ। ਤਾਂ ਤੁਸੀਂ ਸਰਬਜੀਤ ਸਿੰਘ ਖਾਲਸਾ ਦੇ ਇਸ ਬਿਆਨ ਬਾਰੇ ਔਰ ਜਿਹੜੀ ਉਹਨਾਂ ਨੇ ਦੱਸਿਆ ਆਪ ਖੁਦ ਆਪਣੀ ਜ਼ੁਬਾਨੀ ਕਿ ਉਹਨਾਂ ਬਾਰੇ ਇਸ ਤਰ੍ਹਾਂ ਦੀ ਗੱਲ ਚੱਲ ਰਹੀ ਹੈ, ਇਸ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ ਖੁਦ ਦਾ, ਤੁਸੀਂ ਆਪਣੀ ਆਪਣੀ ਨਿੱਜੀ ਰਾਏ ਸਾਂਝੀ ਜ਼ਰੂਰ ਕਰ ਸਕਦੇ ਹੋ ਕਿ ਇਸ ਤਰ੍ਹਾਂ ਦੀ ਗੱਲ ਨਿਕਲ ਕੇ ਕਿਵੇਂ ਸਾਹਮਣੇ ਆਈ, ਕਰ ਕੌਣ ਰਿਹਾ ਤੇ ਇਸ ਦੇ ਪਿੱਛੇ ਦਾ ਮਕਸਦ ਕੀ ਹੈ। ਫਿਲਹਾਲ ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।